ਅੱਜ ਅਸੀਂ ਆਏ ਆ ਜੀ ਇੱਥੇ ਮੰਡੀ, ਸਬਜ਼ੀ ਮੰਡੀ ਇਹਨੂੰ ਕਹਿ ਦਿੰਦੇ ਆ। ਆ ਦੇਖੋ ਇੱਥੇ ਸਮਾਨ ਕਿੱਦਾਂ ਆਉਂਦਾ। ਇੱਥੇ ਆਉਂਦੇ ਕਿਸਾਨ ਸਾਰੇ ਲੈ ਕੇ ਆਪਣੀ ਸਬਜ਼ੀਆਂ ਤੇ ਇੱਥੇ ਵਿਕਦੀਆਂ। ਦੇਖੋ ਉਹਦੇ ਮਟਰ, ਟਮਾਟਰ, ਗਾਜਰਾਂ, ਮੂਲੀ, ਜੋ ਮਰਜ਼ੀ ਚੱਕੋ। ਆ ਦੇਖੋ ਰੌਣਕਾਂ ਇੰਡੀਆ ਦੀਆਂ। ਆ ਲਓ ਚੱਕੋ, ਇੱਥੇ ਲੈਣ ਚੱਲ ਜਾਓ, ਕੋਈ ਮਿਲਦਾ ਹੀ ਨਹੀਂ ਗਾ। ਇੱਕ ਇੱਕ ਚੀਜ਼ ਰੱਖੀ ਇੱਥੇ, ਚੱਕੋ, ਡੱਬੇ ਲਿਫਾਫਿਆਂ 'ਚ ਚੱਕੋ ਜੋ ਚਾਹੀਦਾ। ਆਹ ਦੇਖੋ ਪਾਲਕ, ਸਾਗ, ਧਨੀਆ, ਕਮਾਲ ਹੀ ਕੀਤੀ ਆ। ਇੱਧਰ ਟਮਾਟਰ ਆ, ਸ਼ਿਮਲਾ ਮਿਰਚ ਆ, ਗੋਭੀ ਆ। ਲੈ ਕੀਵੀ 'ਚ ਗੋਭੀ ਲੈ ਜੇ, ਇੱਕ ਫੁੱਲ ਮਿਲਦਾ ਤੇ ਗੋਭੀ ਦਾ ਟੈਂਪੂ ਭਰ ਭਰ ਆਇਆ ਟਰੱਕਾਂ 'ਚ ਗੋਭੀ, ਮੂਲੀਆਂ। ਦੇਖੋ ਮੂਲੀਆਂ। ਓਹੋ ਹੋ, ਆ ਸਾਗ ਆਇਆ ਆ। ਪਾਪਾ ਜੀ ਆਏ ਆ ਸਾਗ ਲੈ ਕੇ।
ਹਾਂਜੀ ਲਾਲਾ ਜੀ, ਏ ਲਾਲਾ ਜੀ।
ਇੱਥੇ ਹੈਗਾ ਜੀ ਸਾਰੇ ਆਲੂ ਆ, ਇੱਧਰ ਆਲੂ ਆ, ਪਿਆਜ਼ ਵਾ, ਉਹ ਪਿਆਜ਼ ਇੱਧਰ ਪਏ ਆ। ਰੋ ਲੋਕ ਜਿਹਨੂੰ ਕਹਿੰਦੇ ਲਾਲ ਗੰਢੇ, ਚੱਕੋ ਜਿੰਨਾ ਚਾਹੀਦਾ। ਇੱਥੇ ਸਾਰੇ ਬੋਰਿਆਂ ਚ ਵਾ ਜੀ, ਆਹ ਸਮਾਨ ਆਇਆ ਹੱਲੇ ਸਾਰਾ। ਆ ਦੇਖੋ ਆ ਪਿਆਜ਼ ਕਿੰਨਾ ਪਿਆ, ਸਾਰੇ ਲਾਲ ਜਿਹੜੇ ਬੋਰੇ ਪਿਆਜ਼ ਆ। ਆ ਆਲੂ ਆ, ਜੋ ਚਾਹੀਦਾ ਚੱਕੋ, ਐਵੇਂ ਨਹੀਂ ਨਖਰੇ ਜੇ ਕਰੀ ਜਾਓ। ਬੋਰਿਆਂ ਦੇ ਬੋਰੇ ਚੱਕੋ ਕਹਿੰਦੇ। ਉਹ ਦੇਖੋ ਸਾਹਮਣੇ ਗੋਭੀ ਤੁਹਾਨੂੰ ਦਿਖਾਉਂਦਾ, ਟੈਂਪੂ ਭਰ ਕੇ ਆਇਆ ਪੂਰਾ ਗੋਭੀ ਦਾ। ਉਹ ਦੇਖੋ ਟੈਂਪੂ ਪੂਰਾ ਗੋਭੀ ਗੋਭੀ ਹੋਈ ਪਈ ਮੰਡੀ। ਇਹ ਨਹੀਂ ਹੈਗਾ ਇੱਕ ਫੁੱਲ ਦੋ ਫੁੱਲ ਰੱਖ ਕੇ ਬਹਿ ਜਾਓ। ਆ ਲੈ ਘੀਆ ਚੱਕੋ ਜਿੰਨੀ ਚਾਹੀਦੀ ਆ, ਗਾਜਰਾਂ, ਘੀਆ, ਆਹ ਨਿੰਬੂਆਂ ਦੇ ਬੋਰੇ ਆਏ ਆ, ਮੂਲੀਆਂ। ਆ ਸਾਰੇ ਕਿਸਾਨ ਆਏ ਆ ਜੀ, ਬਣਾ ਰਹੇ ਆਪ ਆਪਣੀ ਸਬਜ਼ੀਆਂ ਵੇਚ ਰਹੇ ਆ। ਆ ਬੈਂਗਣ ਚੱਕੋ।
ਆ ਲੈ ਆ ਬੰਦ ਗੋਭੀ ਸਲਾਦ ਲਈ। ਆ ਬੈਠੇ ਗਾਜਰਾਂ ਚੱਕੋ। ਇੱਥੇ ਇਦਾਂ ਜੀ, ਇਹ ਤਾਂ ਥੋਕ 'ਚ ਹੀ ਮਿਲਦਾ ਕੰਮ, ਇਹ ਕਿਲੋ ਕਿਲੋ ਵਾਲਾ ਨਹੀਂ ਕੰਮ ਹੈਗਾ। ਚੱਕੋ ਬੋਰਿਆਂ 'ਚ। ਆ ਬੈਠੇ ਇੱਧਰ, ਪੈਸੇ ਦੀ ਗਿਣਤੀ ਚੱਲ ਰਹੀ ਆ। ਅਦਰਕ, ਅਦਰਕ ਹੀ ਨਹੀਂ ਮਿਲਦਾ ਸਾਡੇ ਤਾਂ ਉੱਥੇ ਕਈ ਵਾਰੀ। ਆ ਲੈ ਚੱਕੋ। ਆਲੂ ਪਿਆਜ਼ ਤਾਂ ਰੋਲ ਨਹੀਂ ਦਿਆ, ਇੰਨਾ ਜ਼ਿਆਦਾ ਇੱਥੇ ਪਿਆ ਆ। ਆ ਸ਼ੱਕਰਕੰਦੀਆਂ ਦਿਖਾਉਂਦਾ ਸਾਨੂੰ ਆਈ ਕਿੰਨੀ ਸ਼ੱਕਰਕੰਦੀ ਆ ਭਰਿਆ ਟਰੱਕ ਚ ਆਈ ਆ। ਦੇਖੋ ਜਿਮੀਕੰਦ, ਸ਼ਿਮਲਾ ਮਿਰਚਾਂ ਚੱਕੋ, ਕਮਾਲ ਹੀ ਆ ਕੀਤੀ ਆ। ਟਿੰਡੇ ਵੀਹ ਰੁਪਏ ਟਿੰਡੇ, ਵੀਹ ਰੁਪਏ। ਕਿੱਥੋਂ ਆਏ, ਕਿੱਥੋਂ ਆਏ? ਨਹੀਂ ਬਲੌਗ ਆ। ਆ ਭਾਜੀ ਹੁਣਾਂ ਦੇ ਆ, ਤੁਹਾਡੇ ਇਹ ਸਾਰਾ। ਕਿੱਥੋਂ ਆਏ ਟਿੰਡੇ? ਹੈ ਦਿੱਲੀ ਤੋਂ ਆਏ ਆ ਜੀ। ਆ ਦੇਖੋ ਟਿੰਡੇ। ਆ ਬੈਠੇ ਆ ਸਰਦਾਰ ਸਾਹਿਬ। ਗੋਰੇ ਦੇਖਣਗੇ ਕਿ ਇੱਥੇ ਇਦਾਂ ਬਣਦੀ ਆ।
ਸਾਢੇ ਛੇ ਸੌ।
ਆ ਆਇਆ ਜੀ ਭਾਜੀ, ਇਹਨਾਂ ਦੇ ਮੇਨ, ਇਹਨਾਂ ਦੇ ਹੱਥ ਕੰਟਰੋਲ ਆ ਸਾਰਾ।
ਇਹਨਾਂ ਦੀ ਆ ਕੇ ਧੌਣ ਫੜੀ ਆ
ਆ ਥੱਲੇ ਕੀ ਕਰ ਰਹੇ ਮੁੰਡੇ? ਸਾਫ ਸਫਾਈ ਕਰ ਰਹੇ ਜੀ। ਇਹ ਹੈਗਾ ਕੀ ਆ ਇਹ?
ਕੁੰਦਰੂ ਕੁੰਦਰੂ ਕੁੰਦਰੂ,
ਹੈ ਸਬਜੀ, ਸਬਜੀ ਇਹਦੀ ਬਣਦੀ
ਤੋਰੀ ਹੁੰਦੀ ਹੈ ਵੀ, ਤੋਰੀ ਹੁੰਦੀ ਹੈ।
ਪੂਰੀ ਪੂਰੀ ਸਮਾਈਲ ਦੇਖੋ ਮੁੰਡੇ ਦੀ, ਚੈੱਕ ਕਰੋ। ਬ੍ਰਦਰ ਆ ਤੁਹਾਡਾ?
ਹਾਂਜੀ।
ਦਾ ਲੱਗਦਾ ਹੀ ਆ ਤੁਸੀਂ, ਉਹ ਛੋਟਾ ਬ੍ਰਦਰ ਹੈ। ਆਹ ਦੇਖ ਲਓ ਜੀ ਹਰੀਆਂ ਮਿਰਚਾਂ ਪੱਚੀ ਰੁਪਏ ਕਿਲੋ ਚੱਕੋ। ਮਾਰਕੀਟ ਵਿੱਚ ਕਿੰਨੇ ਰੁਪਏ ਆ?
ਵੀਹ ਰੁਪਏ।
ਹੈ
ਮਾਰਕੀਟ में साठ रुपए।
ਇੱਥੇ ਤੀਹ ਰੁਪਏ ਆ, ਜੇ ਤੁਸੀਂ ਬਾਹਰੋਂ ਲੈਣੀ ਆ ਸੱਠ ਰੁਪਏ ਕਿਲੋ ਆ। ਆਹ ਸ਼ਿਮਲਾ ਮਿਰਚਾਂ ਆ।
ਇੱਧਰ ਇੱਧਰ ਮੂੰਹ ਕਰ।
ये कुंदरू है, पंद्रह रुपए किलो बोरी बंद।
ਪੰਦਰਾਂ ਰੁਪਏ। ਤੇਰੀ ਤੇਰੀ ਵੀਡੀਓ ਦੇਖ ਲੈ, ਸਾਰੀ ਦੁਨੀਆ ਨੇ ਦੇਖਣੀ ਆ। ਆ ਸਾਡੇ ਜੀ ਫਾਦਰ ਇਨ ਲਾਅ ਆਏ ਆ ਸ਼ਾਪਿੰਗ ਕਰਨ ਅੱਜ ਸਮਾਨ ਦੀ। ਕਿੱਦਾਂ ਲੱਗ ਰਿਹਾ ਸਾਨੂੰ ਅੱਜ ਇੱਥੇ ਆ ਕੇ?
ਮੈਂ ਕਿਹਾ ਜੀ ਬਹੁਤ ਮਜ਼ਾ, ਬਹੁਤ ਮਜ਼ੇ ਮਜ਼ੇ ਵਾਲੀ ਗੱਲ ਆ ਵੀ ਤੁਸੀਂ ਆਏ ਹੋ ਮੰਡੀ 'ਚ ਅੱਜ ਸਾਡੇ ਨਾਲ।
ਸਹੀ ਗੱਲ ਆ। ਅੱਜ ਕਹਿੰਦੇ ਸ਼ਾਪਿੰਗ ਕਰ ਲਈਏ ਥੋੜੀ ਜਿਹੀ, ਸਬਜ਼ੀ ਸੁਬਜ਼ੀ ਇਧਰੋਂ ਲੈ ਲਈਏ। ਉੱਦਾਂ ਤਾਂ ਮਹਿੰਗੀ ਬਹੁਤ ਦਿੰਦੇ, ਇੱਥੇ ਉਹ ਸਸਤੀ ਮਿਲ ਜਾਂਦੀ।
ਆ ਜ਼ਿਮੀਦਾਰ ਨੂੰ ਪੁੱਛੋ, ਜ਼ਿਮੀਦਾਰ ਆ, ਜ਼ਿਮੀਦਾਰ ਬੈਠੇ ਆ।
ਆ ਭਾਜੀ ਹੁਣੇ ਬੈਠੇ ਆ ਸਾਡੇ।
ਆ ਭਿੰਡੀ ਵੇਚ ਕੇ ਬਿੱਲ ਕਿੰਨਾ ਦਾ ਬਣਿਆ?
ਭਾਜੀ, ਭਿੰਡੀ ਲੈ ਕੇ ਆਏ ਤੁਸੀਂ?
ਭਿੰਡੀ, ਪਾਲਕ ਵੇਚੀ, ਮੂਲੀ।
ਮੂਲੀ, ਓਕੇ। ਕਿੰਨੇ ਰੁਪਏ ਲੱਗੀ ਹੈ?
ਪੰਜ ਰੁਪਏ।
ਪੰਜ ਰੁਪਏ। ਜੇ ਮਾਰਕੀਟ ਵਿੱਚ ਲੈਣੀ ਹੋਵੇ ਕਿੰਨੇ ਰੁਪਏ ਆ?
ਪੰਜ ਛੇ ਰੁਪਏ।
ਕਿੰਨੇ ਰੁਪਏ?
ਪੰਜ ਛੇ ਰੁਪਏ ਵਿਕੀ ਹੈਗੀ।
ਨਹੀਂ, ਇੱਥੇ ਤੁਸੀਂ ਤਾਂ ਛੇ ਰੁਪਏ ਵੇਚੀ, ਜੇ ਰੇਹੜੀਆਂ ਵਾਲੇ ਕਿੰਨੇ ਰੁਪਏ ਦਿੰਦੇ ਆ?
ਉਹ ਵੀਹ ਰੁਪਏ ਤੋਂ ਵੀਹ ਰੁਪਏ, ਪੱਚੀ।
ਆ ਦੇ ਸੁਣ ਲਓ ਜੀ, ਪੰਜ ਰੁਪਏ ਲੱਗੀ ਆ ਤੇ ਉਹ ਪੱਚੀ ਦਿੰਦੇ ਆ ਅੱਗੇ। ਆਹ ਆਈ ਆ ਮੂਲੀ ਨਾ ਮੂਲੀ।
ਪੰਜ।
ਤੁਸੀਂ ਕਿੱਥੋਂ ਆਏ? ਕਿਹੜਾ ਪਿੰਡ ਤੁਹਾਡਾ?
ਤਨੌਲੀ।
ਹੈ?
ਤਨੌਲੀ, ਤਨੌਲੀ।
ਤਨੌਲੀ, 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 ਤਨੌਲੀ ਤੋਂ ਆਏ ਆ ਜੀ। ਆ ਭਾਜੀ ਹੁਣੇ ਆਏ ਆ, ਅੱਗੇ ਇਹਨਾਂ ਦਾ ਮਾਲ ਸਾਰਾ ਵੇਚਦੇ ਆ। ਇਦਾਂ ਹੀ ਆ ਨਾ?
ਵੇਚਤਾ, ਵੇਚਤਾ ਜੀ।
ਆ ਇੱਧਰ ਸਰਦਾਰ ਸਾਹਿਬ ਪੈਸੇ ਗਿਣ ਰਹੇ ਆ।
ਬੋਲਣਾ ਹੁਣ ਸਾਰੇ ਦੇਖੀ ਜਾਂਦਾ ਕੈਮਰੇ ਵਾਲੇ, ਬੋਲ
ਆ ਮੁੰਡੇ ਸਾਰੇ ਜ਼ਿਮੀਂਦਾਰ ਆ। ਤੁਸੀਂ ਕੀ ਕੀ ਲੈ ਕੇ ਆਇਆ ਤੂੰ?
ਮੂਲੀ।
ਇਹ ਤਾਂ ਲੈ ਕੇ ਆਏ ਹੈਗੇ ਆ ਮੂਲੀ। ਤੁਸੀਂ ਵੀ? ਉਹ ਮੁੰਡਾ ਦੂਸਰਾ, ਤੂੰ ਕੀ ਲੈ ਕੇ ਆਇਆ?
ਪਾਲਕ।
ਪਾਲਕ ਲੈ ਕੇ ਆਇਆ। ਕਿੱਦਾਂ ਰੇਟ ਕੀ ਲੱਗਾ?
ਵੀਹ ਰੁਪਏ।
ਵੀਹ ਰੁਪਏ। ਜੇ ਬਾਹਰ ਵੇਚਣੀ ਫੇਰ ਕਿੰਨੇ ਰੁਪਏ ਆ?
ਵੀਹ ਰੁਪਏ ਕੀ ਦੋ ਕਿਲੋ।
ਵੀਹ ਰੁਪਏ ਦੀ ਦੋ ਕਿਲੋ।
ਨਹੀਂ, ਰੇਹੜੀਆਂ ਵਾਲੇ ਕਿੰਨੇ ਵੇਚਦੇ ਆ?
ਨਾਲੇ ਉਹ
ਚਾਲੀ ਰੁਪਏ ਗੁੱਛੀ।
ਹੈ?
ਚਾਲੀ ਰੁਪਏ ਗੁੱਛੀ।
ਚਾਲੀ ਰੁਪਏ ਗੁੱਛੀ। ਚਾਲੀ ਰੁਪਏ ਗੁੱਛੀ।
ਇਹ ਤੇ ਵੀਹ ਰੁਪਏ ਕਿਲੋ ਵੀ ਉਹਨੇ ਚਾਲੀ ਰੁਪਏ ਗੁੱਛੀ ਵੇਚਣੀ ਆ। ਬੱਲੇ।
ਉਹ ਉਹ ਵੀ ਜ਼ਿਮੀਦਾਰ ਆ।
ਭਾਈ, ਤੁਸੀਂ ਕੀ ਲੈ ਕੇ ਆਏ ਆ? ਤੁਸੀਂ ਮੂਲੀ ਲੈ ਕੇ ਆਏ ਆ? ਓਕੇ, ਸਹੀ ਆ। ਆ ਤੁਹਾਡੀ ਮੂਲੀ ਆ? ਵਿਕ ਗਈ? ਕਿੰਨੇ ਵਜੇ ਬਾਜੀ ਲੱਗ ਜਾਂਦੀ, ਤੂੰ ਦੱਸ ਦੇ ਸਾਰੇ ਮੰਡੀ ਬਾਰੇ।
ਤਿੰਨ ਵਜੇ, ਤਿੰਨ ਵਜੇ, ਤਿੰਨ ਵਜੇ ਬਈ।
ਹੈਂ? ਸਵੇਰੇ ਤਿੰਨ ਵਜੇ ਸ਼ੁਰੂ ਹੋ ਜਾਂਦੀ ਆ ਜੀ। ਦੇਖੋ, ਤੁਸੀਂ ਤਿੰਨ ਵਜੇ ਦੇ ਆਏ ਹੋ?
ਹਾਂਜੀ ਹਾਂਜੀ।
ਤੁਹਾਡਾ ਨਾਂ ਕੀ ਆ?
ਦੀਪਕ।
ਦੀਪਕ। ਇਹ ਹੁਸ਼ਿਆਰਪੁਰ ਨੇ?
ਹਾਂਜੀ ਹਾਂਜੀ।
ਓਕੇ। ਇਹ ਅੱਜ ਇਹਨਾਂ ਇਹ ਆ ਤੁਹਾਡਾ ਏਰੀਆ ਸਾਰਾ?
ਹਾਂਜੀ ਹਾਂਜੀ। ਇਹ ਫੜ ਆ ਸਾਡਾ ਫੜ।
ਆਹ ਬ੍ਰਦਰ ਆ ਤੁਹਾਡਾ?
ਹਾਂਜੀ, ਬ੍ਰਦਰ ਹੀ ਆ ਸਾਰੇ ਇੱਥੇ।
ਓਕੇ, ਚਲੋ।
ਚਾਹ ਲਾਇਆ, ਇਹ ਚਾਹ ਲਾਇਆ, ਇਹ ਚਾਹ ਲਾਇਆ, ਇਹ ਸਾਰੇ ਚਾਹ ਪਿਲਾਉਂਦਾ।
ਉਹ ਬ- ਬੜਾ ਸਟ੍ਰੈਸ 'ਚ, ਬੜਾ ਟੈਨਸ਼ਨ 'ਚ ਹੀ ਆ।
ਇਹ ਆੜਤੀ ਆ ਇੱਥੇ ਮਨੀਮ, ਅਸੀਂ ਮਨੀਮ ਆੜਤੀ ਆਏ ਨਹੀਂ।
ਤੁਸੀਂ ਮਨੀਮ ਆ? ਪੈਸੇ ਦਾ ਲੇਖਾ ਜੋਖਾ ਤੁਹਾਡੇ ਕੋਲ ਆ ਨਾ?
ਹਾਂਜੀ, ਹਾਂਜੀ।
ਇਹ ਮੁੰਡਾ ਮਨੀਮ ਆ ਜੀ, ਇਹਦੇ ਕੋਲ ਕੰਟਰੋਲ ਆ ਸਾਰਾ ਪੈਸੇ ਦਾ। ਤੇ ਜਿਹੜਾ ਮੇਨ ਸਾਡੇ ਬੰਦੇ ਉਹ ਕੌਣ ਆ?
ਉਹ ਆਏ ਨਹੀਂ, ਹਲੇ ਬਾਅਦ ਚ ਆਉਗੇ।
ਆਹ ਚਾਹ ਵਾਲੇ ਆ?
ਇਹ ਚਾਹ ਵਾਲੇ ਹੈਗੇ, ਚਾਹ ਦੇ ਪੈਸੇ।
ਆ ਆਏ ਆ ਜੀ ਚਾਹ ਦੇ ਅੰਕਲ।
ਮਾੜਾ ਇੰਟਰਵਿਊ ਦਿਓ ਉੱਧਰ। ਕਿੰਨੇ ਪੈਸੇ ਬਣੇ ਮੈਡਮ ਦੱਸੋ, ਕਿੰਨੇ ਕੱਪ ਆਏ ਜੀ, ਕਿੰਨੇ ਜ਼ਿਮੀਦਾਰ ਆਏ ਸੀਗੇ?
ਕਿੱਦਾਂ ਜੀ ਤੁਹਾਡਾ ਕੰਮ ਕਿੱਦਾਂ ਚੱਲ ਰਿਹਾ?
ਨਹੀਂ, ਮਾਰਾ ਬਹੁਤ ਢਿੱਲਾ ਮਾਰਾ।
ਢਿੱਲਾ ਆ?
ਹਾਂਜੀ ਹਾਂਜੀ।
ਕਿਉਂ?
ਆਹ ਬੰਦਾ ਢਿੱਲਾ ਕਰ ਦਿੰਦਾ।
ਚਲੋ ਆ ਦੇਖੋ ਮੁੰਡਾ ਬੈਠਾ।
ਕਿੱਦਾਂ ਲਾਏ ਕੇਲੇ? ਚਾਲੀ ਰੁਪਏ।
ਇੰਨੀ ਉਮਰ 'ਚ ਦੇਖ ਲਓ, ਵੱਡੇ ਮੱਲਾ ਮਾਰ ਦਿੰਦੇ ਇਹ ਬੰਦੇ ਹੈ।
ਸਵੇਰੇ ਸਵੇਰੇ ਹੋਰ।
ਦੇਖ ਲਓ ਉਮਰ ਦੇਖੋ ਮੁੰਡੇ ਦੀ ਤੇ ਕੰਮ ਦੇਖੋ ਉਹਨਾਂ ਦੇ। ਇੱਧਰ ਵੀ ਆ ਕੇਲਾ ਜੀ, ਚੱਕੋ।
ਉਹ ਚੱਲ ਮਟਰ ਗੋਭੀ, ਉਹ ਗੋਭੀ ਦਸ ਰੁਪਏ ਕਿਲੋ।
ਆ ਪਪੀਤਾ ਚੱਕੋ ਜੀ।
लो सौ का तीन किलो।
ਕੀ ਭਾਅ ਆ ਪਪੀਤਾ? ਸੌ ਕਾ ਢਾਈ ਕਿਲੋ। ਆ ਦੇਖੋ ਕਿੰਨੂ, ਆਹ ਤਾਂ ਵਿਹਲਾ ਵੀ ਹੋ ਗਿਆ। ਆ ਦੇਖੋ ਇੱਧਰ ਫੁੱਲ ਵੀ ਆਏ ਆ ਜੀ ਮੰਡੀ 'ਚ। ਕਿੰਨੇ ਰੁਪਏ ਦਾ ਬੂਟਾ ਇੱਕ ਹੈ? ਵੀਹ ਰੁਪਏ। ਜਿਹੜਾ ਮਰਜ਼ੀ ਕਲਰ ਲੈ ਲਓ। ਓਕੇ, ਇੱਧਰ ਵੀ ਆਇਆ ਮੁੰਡਾ।
ਕਿੱਦਾਂ ਲਾਏ?
ਬੂਟੇ ਆ ਵੀਹ ਰੁਪਏ।
ਇੱਕ ਵੀਹ ਰੁਪਏ ਦਾ?
ਚਾਹੀਦੇ?
ਨਹੀਂ, ਵੀਹ ਰੁਪਏ ਦਾ ਇੱਕ ਇੱਕ ਹੈ ਬੂਟਾ ਇਹ।
ਇੱਕ ਬੂਟਾ ਆ,
ਪਰ ਯਾਰ ਇਹ ਤਾਂ ਲੱਗੇ ਹੋਏ ਤਾਂ ਹੁਣ ਬਾਅਦ ਚ ਬੰਦ ਹੋ ਜਾਣੇ ਤਾਂ।
ਹਾਲੇ ਆਊਗੇ।
ਵੀ ਨਿਕਲਦੀ ਰਹਿੰਦੀ ਹੈ ਉਹ ਫੂਲ ਵੀ ਸਟਾਰਟ ਰਹਿੰਦੇ।
ਸੋਹਣੇ ਆ ਉਹਦਾ ਬੂਟੇ ਦਾ।
ਵਧੀਆ ਹੈਗੀ, ਮਹਿਕ ਵਾਲੇ ਬੂਟੇ ਹੈਗੇ, ਇਹ ਕੁਆਂਟੀਟੀ ਨੰਬਰ ਵਨ ਹੈ ਭਾਜੀ।
ਉਹ ਤਾਂ ਠੀਕ ਹੈ ਬੇਟਾ, ਹੁਣ ਆਹ ਜਿਹੜੇ ਲੱਗੇ ਹੋਏ ਇਹਦਾ ਝੜ ਜਾਣੇ ਆ।
ਆ ਇੱਧਰ ਵੀ ਆ ਦੇਖੋ,
ਚਲੋ ਜੀ, ਸਮਾਪਤੀ ਕਰੀਏ ਹੁਣ ਫਿਰ। ਮੁੰਡਾ ਸਾਡਾ ਪਤਾ ਨਹੀਂ ਕਿੱਧਰ ਚਲ ਗਿਆ ਯਾਰ।
ਧੂੜਾਂ ਉਡਾਈਆਂ ਪਈਆਂ ਮੰਡੀ 'ਚ।
ਗੱਡੀ ਕੋਲ
ਆ ਦੇਖੋ ਰੌਣਕਾਂ ਲੱਗੀਆਂ ਪੂਰੀਆਂ ਜੀ।
ਰੇਟ ਠੀਕ ਲਗਾ ਲੈ।
ਤੇ ਆ
ਸਾਫ।
ਕਿੰਨੇ ਦਾ ਕਹਿੰਦਾ ਹੁਣ?
ਇੱਕ ਮਿੰਟ, ਸੌਦੇਬਾਜ਼ੀ ਕਰਨੀ ਪੈਂਦੀ ਤੇ ਬਹੁਤ ਜ਼ਿਆਦਾ।
ਲੋ ਜੀ ਵੀਹ ਲੈ ਲੈ ਬੂਟੇ ਅਸੀਂ
ਚਾਰ, ਪੰਜ, ਪੰਜ, ਛੇ।
ਘਰੇ ਜਾ ਕੇ ਲਗਾਉਣੇ ਆ। ਸਾਰੇ ਗਮਲੇ ਖਾਲੀ ਪਏ ਆ ਕਹਿੰਦੇ।
दो के साथ है महाराज।
ਇਹ ਤਾਂ ਬਹੁਤ ਛੋਟਾ ਆ। ਆ ਤੇਰੇ ਕੋ ਕੀ ਕੀ ਆ? ਆ ਕੀ ਆ? ਗ੍ਰੀਨ ਪਲਾਂਟ।
इसमें सेब है बाजी, और
ਸੇਬ ਕਿਧਰ ਹੈ? किसमें सेब है?
ये फूल वाला बूटा है, ये क्रोटन है।
ये मनी प्लांट भी रखा हुआ है।
हाँ मनी नहीं, मनी आ रही नहीं अभी तो।
मनी प्लांट मनी आ रही है? इसको बेचो फिर फिर आएगी।
अभी अभी छोटा बूटा है, इसमें पैसा लगता है।
ये सारा कितना पांच पांच का नोट है?
ये पचास पचास रुपए का बूटा है एक।
नहीं, नोट कैसे पांच पांच का लगा हुआ है ये?
नहीं नहीं, इसमें डेढ़ डेढ़ सौ के लगेंगे।
ਓਕੇ, ਡੇਢ ਸੌ ਦਾ ਨੋਟ ਲੱਗਦਾ ਜੀ ਇਹਨੂੰ ਮਨੀ ਪਲਾਂਟ ਨੂੰ।
हाँ।
ਇੱਧਰ ਜਾਂ ਚਾਹ ਪਾਣੀ ਪੀਣਾ ਤੇ ਇੱਧਰ ਰੇਹੜੀਆਂ ਲੱਗੀਆਂ ਆ, ਚਾਹ ਇੱਧਰ ਆ, ਬੰਦੇ ਪੀ ਰਹੇ ਚਾਹ ਰੇਹੜੀਆਂ ਤੋਂ ਸਵੇਰੇ ਸਵੇਰੇ। ਆਹ ਦੇਖੋ ਜੀ ਝੋਨਾ ਮੰਡੀਆਂ 'ਚ ਸਫਾਈ ਹੋ ਰਹੀ ਆ ਝੋਨੇ ਦੀ, ਆਹ ਵਾਲੇ ਬੋਰੀਆਂ 'ਚ ਭਰ ਰਹੇ ਆ। ਦੇਖੋ ਸਾਰਾ ਚੌਲ ਆ, ਰਾਈਸ।